ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਆਪਾਂ ਗੱਲਬਾਤ ਲੈ ਕੇ ਆਏ ਆ, ਇਹ ਬਹੁਤ ਹੀ ਮਸ਼ਹੂਰ ਰਸ਼ੀਅਨ ਲੇਖਕ ਆ ਲੇਓ ਟੋਲਸਟੋਇ। ਇਹ ਬਹੁਤ ਮਸ਼ਹੂਰ ਹੋਇਆ ਆਪਣੇ ਸਮੇਂ ਦੇ ਵਿੱਚ ਵੀ, ਇਹਦੀਆਂ ਲਿਖਤਾਂ ਜਿਹੜੀਆਂ ਤੇ ਅੱਜ ਵੀ ਲੋਕੀ ਪੜ੍ਹਦੇ ਆ। ਇਹ ਬਹੁਤੀਆਂ ਜਿਹੜੀਆਂ ਸ਼ਾਰਟ ਸਟੋਰੀਆਂ ਲਿਖਦਾ ਸੀਗਾ, ਵੀ ਜਿਹੜੀ ਕਹਾਣੀ ਨੂੰ ਬਹੁਤ ਸ਼ਾਰਟ ਦੇ ਵਿੱਚ ਲਿਖ ਕੇ ਸਮਝਾ ਦਿੰਦਾ ਸੀਗਾ। ਇਹਦੀਆਂ ਕਹਾਣੀਆਂ ਜ਼ਿਆਦਾ ਧਾਰਮਿਕ, ਜਿੱਦਾਂ ਕਹਿ ਸਕਦੇ ਆ ਕਿ ਉਹਨੂੰ ਸਮਝਾਉਂਦੀਆਂ ਕਿ ਬੰਦੇ ਦੀਆਂ ਕਿੱਦਾਂ ਕਿੱਦਾਂ ਫਿਤਰਤਾਂ ਵਾ, ਲੋੜਾਂ ਵਾ ਬਦਲਦੀਆਂ ਵਾ, ਬੰਦਾ ਕਿੱਦਾਂ ਆਪਣੀਆਂ ਲੋੜਾਂ ਨੂੰ ਸੀਮਤ ਰੱਖੇ ਤੇ ਬੰਦੇ ਨੂੰ ਕੀ ਕੁਝ ਸਿੱਖਣਾ ਚਾਹੀਦਾ। ਮੇਨ ਇਹ ਆ ਵੀ ਸਿੱਖਿਆ ਬਹੁਤ ਚੀਜ਼ ਹੈ, ਇਹਨਾਂ ਦੀ ਹਰ ਕਹਾਣੀ ਦੇ ਵਿੱਚ ਸਿੱਖਿਆ ਮਿਲਦੀ ਆ, ਲੇਓ ਟੋਲਸਟੋਇ। ਤੇ ਇਹਦੀ ਕਹਾਣੀ ਅੱਜ ਜਿਹੜੀ ਹੈ ਇਹ ਆਪਾਂ ਲੈਣ ਜਾ, ਮੈਨੂੰ ਬਹੁਤ ਵਧੀਆ ਲੱਗਦੀ ਆ। ਮੈਂ ਪਹਿਲਾਂ ਕਈ ਸਾਲ ਪਹਿਲਾਂ ਇਹ ਸੁਣੀ ਸੀਗੀ, ਪਰ ਇਹ ਮੈਨੂੰ ਬਹੁਤ ਵਧੀਆ ਲੱਗਦੀ, ਫਿਰ ਮੈਂ ਆਪ ਪੜ੍ਹੀ ਸੀਗੀ। ਤੇ ਇਹ ਵੀ ਸ਼ਾਰਟ ਸਟੋਰੀ ਆ ਤੇ ਇਹਦੀਆਂ ਹੋਰ ਵੀ ਬਹੁਤ ਸ਼ਾਰਟ ਸਟੋਰੀਆਂ ਵਾ ਜਿਹੜੀਆਂ ਮੈਂ ਪੜ੍ਹੀਆਂ ਵੀ ਆ, ਪਰ ਸਾਰੀਆਂ ਹੀ ਬਾਕਮਾਲ ਆ। ਤੇ ਇਹਦਾ ਸ਼ਾਰਟ ਸਟੋਰੀ ਦਾ ਨਾਂ ਹੈਗਾ "How Much Land a Man Required?" ਇਹਦਾ ਮਤਲਬ "How Much Land a Man Need", ਵੀ ਇੱਕ ਬੰਦੇ ਨੂੰ ਕਿੰਨੀ ਜ਼ਮੀਨ ਦੀ ਲੋੜ ਆ, ਕਿੰਨੀ ਲੈਂਡ ਦੀ ਲੋੜ ਆ। ਇਹਦੀ ਕਹਾਣੀ ਦਾ ਇਹ ਲਿਖਦਾ ਰਸ਼ੀਅਨ ਚ ਸੀਗਾ ਤੇ ਪਰ ਇਹਦਾ ਬਾਅਦ ਚ ਤਰਜਮਾ ਕੀਤਾ ਰਸ਼ੀਅਨਾਂ ਨੇ, ਜੋ ਵੀ ਆਪਣੇ ਜਾਣਦੇ ਹੋਣੇ ਦੁਭਾਸ਼ੀਏ, ਟਰਾਂਸਲੇਟਰ, ਉਹਨਾਂ ਨੇ ਫਿਰ ਆਪਦਾ ਤਰਜਮਾ ਕਰਕੇ ਅੰਗਰੇਜ਼ੀ ਦੇ ਵਿੱਚ ਲਿਖੀਆਂ ਤੇ ਪਰ ਬਾ ਕਮਾਲ ਅੰਗਰੇਜ਼ੀ ਦੇ ਵਿੱਚ ਬਹੁਤ ਹੀ, ਤੁਸੀਂ ਜੇ ਪੜ੍ਹੋਗੇ ਤਾਂ ਸਾਰੀਆਂ ਹੀ ਬਾ ਕਮਾਲ ਆ। ਤੇ ਇਹ ਇਹਦੇ ਵਿੱਚ ਲਿਖਦਾ ਵਾ ਸਾਰਾ ਵੀ ਬੰਦੇ ਨੂੰ ਕਿੰਨੀ ਜ਼ਮੀਨ ਦੀ ਲੋੜ ਆ। ਬਹੁਤ ਛੋਟੀ ਕਹਾਣੀ ਆ, ਬਾਹਲੀ ਵੱਡੀ ਵੀ ਨਹੀਂ ਗੀ। ਤੇ ਬੰਦੇ ਦੀਆਂ ਲੋੜਾਂ, ਇਹ ਤੇ ਇੱਕ ਜੇ ਸਿੱਖਣ ਨੂੰ ਵੇਖੀਏ ਤੇ ਇਹਦੇ ਵਿੱਚ ਬੰਦੇ ਦੀਆਂ ਲੋੜਾਂ ਕਿੰਨੀਆਂ। ਇਹ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇਹ ਜਿਹੜੀ ਕਹਾਣੀ ਢੁਕਦੀ ਆ, ਜਿੱਦਾਂ ਆਪਾਂ ਥਿਊਰਮ ਅਪਲਾਈ ਕਰਦੇ ਹੁੰਦੇ ਆ ਨਾ, ਵੀ ਜਿਹੜੀ ਮੈਂ ਆਪਦੇ ਹਿਸਾਬ ਨਾਲ ਸੋਚੀ ਆ, ਉਹ ਕਿੱਥੇ ਹੁੰਦੀ ਆ। ਇੱਕ ਪਿੱਛੇ 100 ਕੁ ਸਾਲ ਪਹਿਲਾਂ ਹੀ ਹੋਇਆ Andrew Carnegie. Andrew Carnegie ਬਹੁਤ ਤਕੜਾ, ਉਹਦੇ ਕਾਰਖਾਨੇ ਸੀ, ਬੜਾ ਤਕੜਾ ਬਿਜ਼ਨਸ ਸੀ ਉਹਨਾਂ ਸਮਿਆਂ 'ਚ। ਅਮਰੀਕਾ 'ਚ ਰਹਿਣ ਵਾਲਾ ਤੇ ਬਹੁਤ ਆਪਣੇ ਰੋਡ ਤੇ ਸੀਗਾ ਇੱਕ ਹਿਸਾਬ ਨਾਲ, ਜਮਾਂ ਜਿਵੇਂ ਆਮ ਪਰਿਵਾਰ 'ਚ ਜੰਮਿਆ, ਸਕਾਟਲੈਂਡ ਦੇ ਵਿੱਚ ਜੰਮਿਆ ਸੀ, ਛੋਟੇ ਜਿਹੇ ਘਰ ਦੇ ਵਿੱਚ। ਤੇ ਉਹ Andrew Carnegie ਫਿਰ ਹੌਲੀ ਹੌਲੀ ਆਪਦਾ ਬਿਜ਼ਨਸ ਵਧਦਾ ਵਧਦਾ ਛੋਟੇ ਪਰਿਵਾਰ ਤੋਂ, ਸਮਾਨ ਸਾਦੇ ਪਰਿਵਾਰ 'ਚੋਂ ਉੱਠ ਕੇ ਆਪਦਾ ਅਰਬਾਂਪਤੀ ਬਣ ਗਿਆ। ਬਹੁਤ ਜਿਹੜਾ ਅੱਜ ਕੱਲ੍ਹ ਨਿਊ ਵਰਲਡ ਆਰਡਰ ਦਾ ਰੌਲਾ ਪੈਂਦਾ ਵਾ, ਯੇ ਵੋ ਫੈਮਿਲੀ ਆ, ਰੌਕਫੈਲਰ ਫੈਮਿਲੀ, ਰੌਕਫੈਲਰ, ਉਹ ਜਿਹੜੇ ਰੌਕਫੈਲਰ ਆ, ਉਦੋਂ ਦਾ ਜੌਨ ਰੌਕਫੈਲਰ ਸੀਗਾ ਜਿਹੜਾ, ਇਹਨੇ ਜਦੋਂ ਕੰਪਨੀ ਵੇਚੀ ਸੀ, ਆਪਣੀ ਸਟੀਲ ਵਾਲੀ ਕੰਪਨੀ ਵੇਚੀ ਸੀ, ਤੇ ਇਹ ਉਹਨੂੰ ਵੀ ਪਿੱਛੇ ਛੱਡ ਗਿਆ ਸੀ। ਜੇ ਆਪਣੇ ਜਿਵੇਂ ਰੈਂਕ ਹੁੰਦੇ ਆ ਜਿਹੜੇ ਵੀ ਕਿਹੜਾ ਕਿੰਨਵੇਂ ਨੰਬਰ ਤੇ ਆ ਅਮੀਰਾਂ ਦੇ ਵਿੱਚੋਂ, ਤੇ ਇਹ ਪਹਿਲੀਆਂ ਦੇ ਨੰਬਰਾਂ 'ਚ ਆ ਗਿਆ ਸੀ ਉਹਨਾਂ ਸਮਿਆਂ ਦੇ ਵਿੱਚ Andrew Carnegie. ਇਹ ਕਹਿੰਦਾ ਮੇਰਾ ਪੈਸਾ ਕਮਾਉਣ ਦਾ ਇੱਕੋ ਹੀ ਆ ਕਿ ਵੀ ਮੇਰੀ ਘਰ ਵਾਲੀ ਆ ਜਿਹੜੀ, ਉਹ ਭਾਲਦੀ ਰਹੀ ਪੈਸਾ ਹੋਰ ਤੇ ਮੈਂ ਉਹਦੇ ਚਾਅ 'ਚ ਕਮਾਉਂਦਾ ਰਿਹਾ, ਵੀ ਮੇਨ ਮੁੱਕਦੀ ਗੱਲ ਆ ਉਹਦਾ ਸਿੱਟਾ ਸੀਗਾ।
ਤੇ ਪਰ ਉਹਦੀ ਜਿਹੜੀ ਕਿਤਾਬ ਲਿਖੀ ਉਹਨੇ ਮਰਨ ਦੇ ਸਮੇਂ ਅਖੀਰ ਦੇ ਉੱਤੇ ਸੀਗੀ, ਉਹਦੀ ਕਿਤਾਬ ਦਾ ਨਾਂ ਵਰਡ ਫਰੋਮ the ਹੈਲ, ਕੋਈ ਨਾਮ ਮੈਂ ਭੁੱਲ ਗਿਆ, ਉਹਦੀ ਕਿਤਾਬ ਲਿਖੀ ਸੀ ਉਹਨੇ। ਉਹ ਇਦਾਂ ਦਾ ਹੀ ਕੋਈ Word Before Going to Hell, ਕੋਈ ਇਦਾਂ ਦਾ ਨਾਮ ਭੁੱਲ ਗਿਆ ਮੈਂ। ਉਹਦੇ ਵਿੱਚ ਉਹ ਲਿਖਦਾ ਵੀ ਮੈਂ ਸੰਤੁਸ਼ਟ ਨਹੀਂ ਮਰ ਰਿਹਾ, ਅਸੰਤੁਸ਼ਟ ਹਾਂ। ਉਹ ਇਹ ਕਹਾਣੀ ਨਾਲ ਆਪਾਂ ਜਿਹੜਾ ਜੋੜਦੇ ਆ, ਮੈਂ ਆਪਦੇ ਦਿਮਾਗ ਨਾਲ ਲਾਇਆ ਕਿ ਇਹਦੇ ਵਿੱਚ ਜਿਹੜੀ ਇੱਥੇ ਢੁਕਦੀ ਆ ਐਗਜ਼ਾਮਪਲ ਆ, ਉਹ ਕਹਾਣੀ ਆ, ਇਹ ਉਦਾਹਰਨ ਜ਼ਿੰਦਗੀ ਦੇ ਵਿੱਚ, ਇਤਿਹਾਸ ਦੇ ਵਿੱਚ ਦਿੱਤੀ ਆ, ਇਤਿਹਾਸ 'ਚ ਇਹ। ਤੇ ਮਰਿਆ ਉਦੋਂ ਵੀ ਰਸ਼ੀਅਨ ਰਾਈਟਰ ਉੱਥੇ ਕੁ ਜਿਹੇ ਹੀ ਆ। ਇਹ ਵੀ 1900 ਦੇ ਸ਼ੁਰੂਆਤੀ ਟਾਈਮ ਦੇ ਵਿੱਚ ਚੜ੍ਹਾਈ ਕਰ ਗਿਆ ਲੇਓ ਟਾਲਸਟਾਏ। ਉਹ ਲਿਖਦਾ ਵਾ, Andrew Carnegie ਕਹਿੰਦਾ ਵੀ ਮੈਂ ਜਿਹੜਾ ਕਹਿੰਦਾ ਆਪਣਾ ਪੈਸੇ ਕਮਾਉਣੇ ਸੀਗੇ, ਪਰ ਮੈਂ ਘਾਟੇ ਜਾ ਰਿਹਾ ਵਾਂ, ਭਾਵੇਂ ਮੈਂ ਅਰਬਾਂਪਤੀ ਬਣ ਗਿਆ, ਅਮੀਰਾਂ 'ਚ ਆ ਗਿਆ, ਪਰ ਮੈਂ ਘਾਟੇ ਜਾ ਰਿਹਾ। ਉਹ ਕਹਿੰਦਾ ਮੇਰਾ ਟੀਚਾ ਸੀਗਾ 100 ਅਰਬ ਡਾਲਰ, ਜਿਹੜਾ ਹੁਣ ਇਹਨਾਂ ਦੱਸਣ ਦੇ ਮੁਤਾਬਕ ਆ ਵੀ ਕਹਿੰਦਾ ਮੈਂ 100 ਅਰਬ ਡਾਲਰ ਕਮਾਉਣਾ ਸੀਗਾ, ਵੀ ਪੂਰਾ ਉੱਥੇ ਟੀਚਾ ਪੂਰਾ ਕਰਨਾ ਸੀ, ਪਰ ਮੈਂ 10 ਅਰਬ ਡਾਲਰ ਹੀ ਕਮਾ ਪਾਇਆ। ਉਹਨਾਂ ਸਮੇਂ 10 ਅਰਬ ਵੀ ਬਹੁਤ ਸੀਗਾ, ਜਿਵੇਂ ਅੱਜ ਤੋਂ 1919 ਚ ਮਰਿਆ ਇਹ Andrew Carnegie, ਤੇ ਉਹਨਾਂ ਸਮੇਂ 'ਚ 10 ਅਰਬ ਬਹੁਤ ਜ਼ਿਆਦਾ ਸੀਗਾ। ਤੇ ਇਹ ਕਹਿੰਦਾ ਵੀ ਮੈਂ ਘਾਟੇ ਜਾ ਰਿਹਾ, ਵੀ ਮੈਂ ਸੰਤੁਸ਼ਟ ਨਹੀਂ ਗਾ, ਭਾਵੇਂ 10 ਅਰਬ ਡਾਲਰ ਅਮੀਰਾਂ ਦੇ ਵਿੱਚ ਨਾ ਆਉਣਾ, ਪਰ ਫਿਰ ਵੀ ਸੰਤੁਸ਼ਟ ਨਹੀਂ, ਫਿਰ ਵੀ ਸੁਖੀ ਨਹੀਂ ਹੈਗਾ। ਤੇ ਤੁਸੀਂ ਵੇਖੋ, ਤੇ ਉਹੀ ਕਹਾਣੀ ਇੱਥੇ ਢੁਕਦੀ ਆ। ਹੁਣ ਇਹ ਜਿਹੜਾ ਲਿਖਦਾ ਰਸ਼ੀਅਨ ਰਾਈਟਰ ਹੈ ਲੇਓ ਟਾਲਸਟਾਏ ਲਿਖਦਾ, ਇਹ ਇੱਕ ਕਿਸਾਨ ਦੇ ਉੱਤੇ ਲਿਖਦਾ, ਪਹੋਮ, ਪੀਸੈਂਟ ਆ, ਜਿੱਦਾਂ ਉਹ ਪੀਸੈਂਟ ਅੰਗਰੇਜ਼ੀ ਦੇ ਵਿੱਚ ਕਹਿੰਦੇ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਆ। ਤੇ ਇਹ ਆਪਣਾ ਲਿਖਦਾ ਵਾ ਕਿ ਵੀ ਜਿਹੜਾ ਉਹ ਪਹੋਮ ਆ, ਉਹ ਆਸ-ਪਾਸ ਦੀਆਂ ਪੈਲੀਆਂ ਲੈ ਲਈਆਂ, ਜਾਂ ਜਦੋਂ ਪੈਸਾ ਆਉਂਦਾ ਸੀਗਾ ਵੀ ਮੈਂ ਹਰ ਚੀਜ਼ ਲੈ ਲਾਂ, ਵੀ ਮੈਂ ਖਿੱਤਾ ਨੇੜੇ ਨੇੜੇ ਸਾਰੀਆਂ ਜ਼ਮੀਨਾਂ ਲਈ ਜਾਵਾਂ, ਵੀ ਜਿਹੜੀ ਵਿਕਦੀ ਆ ਮੈਂ ਲੈ ਲਾਂ, ਵੀ ਜਿੱਥੋਂ ਤੱਕ ਮੇਰੀ ਪਹੁੰਚ ਆ ਮੈਂ ਲੈ ਲਾਂ। ਤੇ ਐਂ ਹੁੰਦੀ ਆ। ਤੇ ਇੱਕ ਦਿਨ ਇਹ ਵੇਖਦਾ ਵੀ ਬਾਹਰੋਂ ਆਉਂਦਾ ਸੀ ਘਰ ਵਾਲੀ ਤੇ ਘਰ ਵਾਲੀ ਦੀ ਭੈਣ ਬੈਠੇ ਗੱਲਾਂ ਕਰਦੀਆਂ ਹੁੰਦੀਆਂ ਦੋਵੇਂ। ਉਹ ਗੱਲਾਂ ਕਰਦੀਆਂ ਹੁੰਦੀਆਂ, ਕਿਸੇ ਨੇ ਵੀ ਪੈਲੀ ਲੈ ਲਈ, ਇੰਨੀ ਜ਼ਮੀਨ ਲੈ ਲਈ, ਉੱਥੇ ਖਰੀਦ ਲਈ, ਐਂ ਜੇ ਵੋ ਕਿਸੇ ਦੀਆਂ ਗੱਲਾਂ ਕਰਦੀਆਂ। ਇਹਦੇ ਮਨ ਦੇ ਵਿੱਚ ਜੈਲਸੀ ਆਉਂਦੀ ਇੱਕ ਤਰੀਕੇ ਦੀ। ਇਹਨੂੰ ਇਹ ਹੁੰਦਾ ਵੀ ਮੈਂ ਪਹਿਲਾਂ ਹੀ ਇੰਨੀ ਲਈ ਬੈਠਾ ਤੇ ਮੇਰੀ ਗੱਲ ਕਿਉਂ ਨਹੀਂ ਚੱਲਦੀ ਗੀ। ਤੇ ਇਹਨੂੰ ਇਹ ਹੁੰਦਾ ਵੀ ਮੇਰੀ ਗੱਲ ਜ਼ਬਾਨ ਤੇ ਚੱਲੇ, ਆਸ-ਪਾਸ ਦੇ ਖਿੱਤਿਆਂ ਦੇ ਵਿੱਚ, ਕਬੀਲਿਆਂ ਦੇ ਨੇੜੇ ਤੇੜੇ ਸਾਰੇ ਕਿਤੇ ਮੇਰੀ ਗੱਲ ਚੱਲੇ, ਰਸ਼ੀਆ ਦੇ ਸਾਰੇ ਸ਼ਹਿਰਾਂ ਦੇ ਵਿੱਚ। ਤੇ ਇਹ ਫਿਰ ਇਹਨੂੰ ਹੌਲੀ ਹੌਲੀ ਪਤਾ ਲੱਗਦਾ ਕਿ ਕਿਸੇ ਨਾਲ ਕਬੀਲਾ ਵਾ ਬਖਸ਼ੀਰ, ਉਹ ਕਬੀਲੇ 'ਚ ਜ਼ਮੀਨ ਸਸਤੀ ਮਿਲਦੀ ਆ ਤੇ ਉੱਥੇ ਤੁਸੀਂ ਕੀ ਕਹਿੰਦੇ ਹੁੰਦੇ ਆ, ਜਾ ਕੇ ਸਸਤੀ ਜ਼ਮੀਨ, ਜੇ ਤੁਸੀਂ ਹੋਰ ਸਸਤੀ ਲੈਣੀ ਆ ਤੇ ਉਹਨਾਂ ਨਾਲ ਉੱਤਾ ਥੱਲਾ ਕਰ ਸਕਦੇ ਆ, ਪੈਲੀ ਦਾ ਭਾਅ ਕਰ ਸਕਦੇ, ਹੋਰ ਸਸਤੀ ਦੇ ਦੇਣਗੇ, ਮੈਂ ਮਿੱਟੀ ਦੇ ਭਾਅ ਹੀ ਦਿੰਦੇ ਉਹ ਤੁਹਾਨੂੰ। ਤੇ ਇਹਦੇ ਮਨ ਦੇ ਵਿੱਚ ਲਾਲਚ ਆਉਂਦਾ, ਇਹ ਆਪਣੇ ਨੌਕਰ ਨੂੰ ਲੈ ਕੇ ਜਾਂਦਾ, ਸੀਰੀ ਨੂੰ ਲੈ ਕੇ ਉੱਥੇ। ਤੇ ਜਦੋਂ ਗੱਲ ਕਰਦਾ, ਉਹਦਾ ਕਬੀਲੇ ਦਾ ਸਰਦਾਰ ਹੁੰਦਾ ਵਾ ਬਖਸ਼ੀਰ ਦਾ, ਉਹ ਕਹਿੰਦਾ ਵੀ ਗੱਲਾਂ ਸ਼ਰਤਾਂ ਉਹ ਦੋ ਤਿੰਨ ਅੱਗੇ ਰੱਖਦਾ ਵੀ ਤੇਰੀ ਜ਼ਮੀਨ ਤਾਂ ਤੈਨੂੰ ਬਹੁਤ ਸਸਤੇ ਰਾਹ ਦੇ ਦਿਆਂਗੇ, ਵੀ 1000 ਰੂਬਲ 'ਚ ਸਾਰੀ ਜ਼ਮੀਨ।
ਸਾਰੀ ਦਾ ਉਹ ਕਹਿੰਦਾ ਇੱਥੋਂ ਤੱਕ ਮਤਲਬ ਹੈ ਕਿ ਜੇ ਤੂੰ ਹੁਣ ਇੱਥੋਂ ਖੜਾ ਵਾ, ਜਿੱਥੇ ਹੁਣ ਖੜਾ ਵਾ, ਇੱਥੋਂ ਤੁਰ ਪਾ ਤੇ ਸ਼ਾਮ ਜਦੋਂ ਸੂਰਜ ਢਲ ਗਿਆ ਤੇ ਇੱਥੇ ਤੂੰ ਆ ਜਾਣਾ, ਜਿੰਨੀ ਜ਼ਮੀਨ ਵੱਲ ਲਈ ਸਾਰੀ ਦੀ ਸਾਰੀ ਤੇਰੀ, ਜਿੰਨੀ ਜ਼ਮੀਨ ਮਰਜ਼ੀ ਵੱਲ ਲਾ, ਵੀ ਜਿੰਨੇ ਤੱਕ ਤੂੰ ਤੁਰ ਕੇ ਆ ਸਕਦਾ, ਗੇੜਾ ਕੱਢ ਕੇ ਆ ਸਕਦਾ, ਸਾਰੀ ਦੀ ਸਾਰੀ ਤੇਰੀ। ਇਹਦੇ ਮਨ ਦੇ ਵਿੱਚ ਲਾਲਚ ਇੰਨਾ ਜ਼ਿਆਦਾ ਆ ਜਾਂਦਾ ਕਿ ਮੈਂ ਤਾਂ ਸ਼ਾਮਾਂ ਤੱਕ ਸਾਰੀ ਵੱਲ ਦੂੰਗਾ, ਵੀ ਮੈਂ ਤਾਂ ਦੂਰ ਤੱਕ ਲੈ ਆਊਂਗਾ, ਮੈਂ ਕੁਛ ਵੀ ਨਹੀਂ, 1000 ਰੂਬਲ ਦੇ ਵਿੱਚ ਮੈਂ ਸਾਰੀ ਜ਼ਮੀਨ ਲੈ ਜਾਊਂਗਾ। ਮੈਂ ਤਾਂ ਕਹਿੰਦਾ ਵੀ ਆਹ ਸਾਰਾ ਪਿੰਡ ਹੀ ਖਰੀਦ ਲੂੰਗਾ। ਇਹ ਜਾਂਦਾ, ਭੁੱਲ ਜਾਂਦਾ, ਆਪਾ ਭੁੱਲ ਜਾਂਦਾ, ਸੋਚ ਭੁੱਲ ਜਾਂਦਾ ਵੀ ਮੈਂ ਮੁੜਨਾ। ਇਹ ਜਿਉਂ ਚੱਲਦਾ ਚੱਲਦਾ ਚੱਲਦਾ, ਤੁਰਿਆ ਹੀ ਜਾਂਦਾ, ਤੁਰਿਆ ਜਾਂਦਾ। ਤੇ ਹੁਣ ਜਿੱਥੇ ਠੰਡ ਜ਼ਿਆਦਾ ਪੈਂਦੀ, ਉੱਥੇ ਗਰਮੀ ਵੀ ਭੈੜੀ ਹੁੰਦੀ ਉੱਥੋਂ ਦੀ। ਹੁਣ ਜਿੱਥੇ ਸਨੋ ਪੈਂਦੀ ਆ, ਰਸ਼ੀਆ ਦੇ ਵਿੱਚ ਬਰਫ਼ ਦਾ ਕੰਮ ਆ, ਤੇ ਜੇ ਸਨੋ ਪੈਂਦੀ ਆ ਤੇ ਉੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਜਿੱਥੇ ਉੱਥੋਂ ਦੀ ਧੁੱਪ ਭੈੜੀ ਹੁੰਦੀ ਆ, ਇਹ ਕਿਸੇ ਨੂੰ ਪੁੱਛ ਲਓ ਜਿੱਥੇ ਜਿੱਥੇ ਸਨੋ ਪੈਂਦੀ ਆ। ਤੇ ਭੁੱਖਣ ਭਾਣੇ ਜਾਂਦਾ ਵਾ ਤੇ ਰਸ਼ੀਆ ਦਾ ਪਿੰਡ ਆ ਤੇ ਉੱਥੇ ਤੁਰਿਆ ਜਾਂਦਾ, ਤੁਰਿਆ ਜਾਂਦਾ, ਗਰਮੀ, ਤਿੱਖੜ ਦੁਪਹਿਰਾ, ਸ਼ਾਮਾਂ ਪੈਣ ਲੱਗਦੀਆਂ ਤੇ ਫਿਰ ਇਹਨੂੰ ਯਾਦ ਆਉਂਦਾ ਕਿ ਮੈਂ ਤਾਂ ਵਾਪਸ ਜਾਣਾ। ਜੇ ਕਬੀਲੇ ਦੇ ਸਰਦਾਰ ਕੋਲੇ ਨਾ ਗਿਆ ਤੇ ਮੇਰੇ ਤਾਂ ਪੈਸੇ ਵੀ ਗਏ। ਉਹਨੇ ਸ਼ਰਤ ਇਹ ਰੱਖੀ ਸੀ ਜੇ ਤੂੰ ਇੱਥੇ ਨਾ ਪਹੁੰਚਿਆ ਤੇ ਪੈਸੇ ਵੀ ਤੇਰੇ ਗਏ, ਨਾ ਤਾਂ ਤੈਨੂੰ ਜ਼ਮੀਨ ਮਿਲਣੀ ਜਮਾਂ ਹੀ ਤੇ ਤੇਰੇ ਪੈਸੇ ਵੀ ਗਏ। ਇਹ ਉੱਥੋਂ ਫਿਰ ਭੱਜਦਾ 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 ਇਹ ਪਹੁੰਚ ਜਾਂਦਾ। ਪਹੁੰਚਣ ਤੋਂ ਪਹਿਲਾਂ ਫਿਰ ਕਬੀਲੇ ਦਾ ਸਰਦਾਰ ਕਹਿੰਦਾ ਵੀ ਕਿਆ ਬਾਤ ਆ, ਤੈਨੂੰ ਤਾਂ ਵਧਾਈਆਂ ਵੀ ਤੂੰ ਤਾਂ ਬਹੁਤ ਜ਼ਿਆਦਾ ਜ਼ਮੀਨ ਲੈ ਲਈ, ਵੀ ਤੂੰ ਤਾਂ ਗੇੜਾ ਹੀ ਬੜਾ ਤਕੜਾ ਕੱਢਿਆ। ਇਹ ਹੰਭਿਆ, ਇੰਨਾ ਥੱਕਿਆ, ਹੰਭਿਆ ਹੁੰਦਾ, ਟੁੱਟਿਆ, ਸਾਰੇ ਦੌੜਦਾ ਭੱਜਿਆ ਤਾਂ ਭੱਜ ਦੌੜ ਕਰਦਾ, ਇੰਨੀ ਗੱਲਬਾਤ 'ਚ ਇਹ ਮਰ ਜਾਂਦਾ ਉੱਥੇ, ਉੱਥੇ ਡਿੱਗ ਪੈਂਦਾ। ਜਦੋਂ ਉਹ ਵਧਾਈਆਂ ਦਿੰਦਾ ਤੇ ਕਬੀਲੇ ਦਾ ਸਰਦਾਰ ਇਹਨੂੰ ਐਂ ਕਹਿੰਦਾ ਰਿਹਾ, ਬਸ ਕਹਿੰਦਾ ਹੀ ਆ ਕਿ ਤੂੰ ਪੈਲੀ ਇੰਨੀ ਲੈ ਲਈ, ਐਂ ਤੈਨੂੰ ਬਹੁਤ ਵਧਾਈਆਂ, ਤੇ ਉਹ ਇੰਨਾ ਮਰ ਜਾਂਦਾ। ਕਿਉਂਕਿ ਉਹ ਕਬੀਲੇ ਦੇ ਸਰਦਾਰ ਨੂੰ ਪਤਾ ਹੁੰਦਾ ਲਾਲਚੀ ਲੋਕਾਂ ਨੂੰ ਕਿੱਦਾਂ ਕਰਨਾ ਵਾ, ਕਾਬੂ ਕਿੱਦਾਂ ਕਰਨਾ ਵਾ। ਜਿੱਦਾਂ ਆਪਣੇ ਸਿਆਣੇ ਨਹੀਂ ਕਹਿ ਦਿੰਦੇ ਇੱਕ ਕਹਾਵਤ ਆ, ਲਾਲਚੀ ਜਿਉਂਦਾ ਰਵੇ, ਠੱਗ ਭੁੱਖਾ ਨਹੀਂ ਮਰਦਾ। ਵੀ ਠੱਗ ਭੁੱਖਾ ਮਰਨਾ ਹੀ ਨਹੀਂ ਜੇ ਲਾਲਚੀ, ਜਿੰਨਾ ਟਾਈਮ ਲਾਲਚੀ ਜਿਉਂਦਾ, ਕਿਉਂਕਿ ਠੱਗ ਨੇ ਠੱਗੀ ਮਾਰਨੀ ਲਾਲਚ ਦੇ ਕੇ। ਤੇ ਉਹ ਲਾਲਚ ਦੇ ਵਿੱਚ ਆਪਾਂ ਫਸ ਜਾਂਦੇ ਇੰਨੇ ਜ਼ਿਆਦੇ ਕਿ ਆਪਾਂ ਭੁੱਲ ਜਾਂਦੇ ਆ ਕਿ ਕੀ ਚੱਲਦਾ। ਆਪਾਂ ਇਹ ਨਹੀਂ ਵੇਖਦੇ ਵੀ ਇੰਨੀ ਸਸਤੀ ਚੀਜ਼ ਕਿਵੇਂ ਦੇ ਰਿਹਾ, ਕੀ ਕਾਰਨ ਆ। ਆਪਾਂ ਉਹਦੀ ਤਹਿ ਤੱਕ ਨਹੀਂ ਜਾਂਦੇ, ਪਰ ਆਪਾਂ ਉਹ ਚੀਜ਼ ਨੂੰ ਆਪਾਂ ਆਪ ਠਗਾ ਲੈਂਦੇ ਆ। ਇਦਾਂ ਹੀ ਇੱਥੇ ਇਹ ਭੁੱਲ ਜਾਂਦਾ ਤੇ ਪਰ ਜਿਹੜਾ ਕਬੀਲੇ ਦਾ ਸਰਦਾਰ ਹੁੰਦਾ, ਉਹਨੂੰ ਪਤਾ ਵੀ ਇੱਥੇ ਲਾਲਚੀ ਲੋਕਾਂ ਨੂੰ ਕਿੱਦਾਂ ਸਿੱਧਾ ਕਰਨਾ। ਤੇ ਫਿਰ ਉਹ ਜਦੋਂ ਮਰ ਜਾਂਦਾ ਤੇ ਉਹਦਾ ਸੀਰੀ ਆਇਆ ਹੁੰਦਾ ਨਾਲ। ਉਹ ਫਿਰ ਸੀਰੀ ਜਦੋਂ ਪਏ ਨੂੰ ਵੇਖਦਾ ਤੇ ਉਹ ਕਹਿੰਦਾ ਵੀ ਤੂੰ ਪਤੰਦਰਾ ਐਵੇਂ ਭੱਜਿਆ ਫਿਰਦਾ ਰਿਹਾ, ਇੰਨੀ ਇੰਨੀ ਜ਼ਮੀਨ ਵਲੀ, ਤੂੰ ਪਹਿਲਾਂ ਕਿੰਨੀਆਂ ਪੈਲੀਆਂ ਲਈਆਂ, ਕਿੰਨੀ ਤੂੰ ਭੱਜ ਦੌੜ ਕੀਤੀ ਆ ਜ਼ਿੰਦਗੀ ਦੇ ਵਿੱਚ, ਤੇ ਆਹ ਹੁਣ ਤੇਰੇ ਕੀ ਨਤੀਜੇ? ਤੈਨੂੰ ਜ਼ਮੀਨ ਤਾਂ ਸਾਰੀ 6 ਫੁੱਟ ਦੀ ਲੋੜ ਸੀਗੀ, ਆ ਹੁਣ ਤੂੰ ਪਿਆ ਵਾ, 6 ਫੁੱਟ ਜਿੱਡਾ ਤੇਰਾ ਕੱਦ ਆ, ਇੰਨੀ ਲੋੜ ਸੀਗੀ। ਤੇ ਇਦਾਂ ਹੀ ਆਪਾਂ ਨੂੰ ਗੁਰਬਾਣੀ 'ਚ ਭਗਤ ਕਬੀਰ ਜੀ ਲਿਖਦੇ, ਭਗਤ ਫਰੀਦ ਜੀ ਦੇ ਸ਼ਲੋਕ ਆ ਵੀ ਸਾਢੇ ਤਿੰਨ ਹਾਥ ਤੇਰੀ ਸੀਵਾ, ਕਿੰਨੀ ਜਗ੍ਹਾ ਹੁੰਦਾ ਵਾ, ਰਾਖੋ ਕੰਧ ਉਸਾਰੋ ਨੀਵਾ, ਸਾਢੇ ਤਿੰਨ ਹਾਥ ਤੇਰੀ ਸੀਵਾ।
ਇਹ ਤਾਂ ਕਿੰਨਾ ਆਪਾਂ ਜ਼ਿਆਦਾ ਇਹਦੇ ਵਿੱਚ ਫਸ ਜਾਂਦੇ ਹਾਂ ਕਿ ਆਪਾਂ ਭੁੱਲ ਜਾਂਦੇ ਹਾਂ ਆਪਣੀਆਂ ਲੋੜਾਂ ਤੋਂ, ਆਪਾਂ ਉੱਪਰਲੀ ਜਗ੍ਹਾ ਤੇ ਭੱਜ ਜਾਂਦੇ ਹਾਂ, ਕਿਉਂਕਿ ਮਨ ਇਹ ਕਦੇ ਸੰਤੁਸ਼ਟ ਨਹੀਂ ਹੁੰਦਾ। ਮਨ ਦੀ ਗੱਲ ਕਰੀਏ, ਮਨ ਨੇ ਅੱਗੇ ਵੇਖਣਾ ਜਿਹੜੀ ਚੀਜ਼ ਤੁਹਾਡੇ ਕੋਲ ਹੈ ਨਹੀਂ। ਅੱਜ ਤੁਸੀਂ 1000 ਰੁਪਈਆ ਭਾਲਦੇ ਸੀਗੇ, ਉਹ ਮਿਲ ਗਿਆ, ਤੁਸੀਂ 10,000 ਲੱਭਣਾ, 10,000 ਤੋਂ ਲੱਖ, ਲੱਖ ਤੋਂ 10 ਲੱਖ, 10 ਲੱਖ ਆ ਗਿਆ, ਫਿਰ ਕਰੋੜ, ਕਰੋੜ ਤੋਂ ਫਿਰ ਅੱਗੇ। ਫਿਰ ਪਹਿਲਾਂ ਆਪਾਂ ਜਿੱਦਾਂ ਵੇਖਦੇ ਹਾਂ ਵੀ ਗੱਡੀ ਲੈ, ਮੋਟਰਸਾਈਕਲ ਲੈ ਲਈਏ, ਸਾਈਕਲ ਲੈ ਲਈਏ, ਫਿਰ ਜਾਂ ਮੋਟਰਸਾਈਕਲ, ਫਿਰ ਗੱਡੀ ਲੈ ਲਈਏ ਛੋਟੀ ਮੋਟੀ, ਫਿਰ ਉਹ ਤੋਂ ਵੱਡੀ ਗੱਡੀ ਲੈ ਲਈਏ, ਉਹ ਤੋਂ ਵੱਡੀ, ਫਿਰ ਐਂ ਇਹ ਚੱਲਦਾ ਜਿਵੇਂ ਜਿਵੇਂ ਆਈ ਜਾਂਦਾ, ਮਨ ਉੱਥੇ ਠਹਿਰਦਾ ਨਹੀਂ ਗਾ। ਮਨ ਨੇ ਅੱਗੇ ਵਧੀ ਜਾਣਾ, ਮਨ ਨੇ ਕਹਿਣਾ ਜਹਾਜ਼ ਲੈ ਲਈਏ। ਜਿਹੜੇ ਜਹਾਜ਼ ਤੇ ਪਹੁੰਚੇ ਉਹ ਕਿਹੜਾ ਸੰਤੁਸ਼ਟ ਹੈ? ਸਮੁੰਦਰੀ ਜਹਾਜ਼ ਦੇ ਵੀ ਮਾਲਕ ਹੈਗੇ ਆ, ਕਿਹੜਾ ਸੰਤੁਸ਼ਟ ਹੈ? ਕੋਈ ਹੋਇਆ ਸੰਤੁਸ਼ਟ? ਇਹ ਮਨ ਦਾ ਸੁਭਾਅ ਹੀ ਨਹੀਂ ਸੰਤੁਸ਼ਟ ਹੋਣਾ। ਪਰ ਜਿੱਦਣ ਆਪਾਂ ਨੂੰ ਇਹ ਚੀਜ਼ ਸਮਝ ਲੱਗ ਜਾਂਦੀ ਆ ਕਿ ਮਨ ਸੰਤੁਸ਼ਟ, ਜਿੱਦਣ ਆਪਾਂ ਸੰਤੁਸ਼ਟ ਹੋ ਗਏ ਆ, ਵੀ ਮਨ ਸੰਤੁਸ਼ਟ ਹੋ ਗਿਆ, ਉਦਣ ਤੁਸੀਂ ਉੱਥੇ ਹੀ ਸੁਖੀ ਹੋ ਜਾਣਾ ਜਿੱਥੇ ਹੈਗੇ ਆ, ਭਾਵੇਂ ਤੁਸੀਂ ਗਰੀਬ ਆ, ਤੁਹਾਡੇ ਰੋਟੀ ਨਹੀਂ ਪੱਕਦੀ। ਕਿਉਂਕਿ ਇਹ ਤਾਂ ਜਿਹੜੇ ਲੱਖਾਂ ਕਰੋੜਾਂ ਦੇ ਮਾਲਕ ਅਰਬਾਂ ਦੇ, ਉਹ ਵੀ ਦੁਖੀ ਵੇਖਦੇ ਆਪਾਂ ਕੀ ਹਾਲਾਤ ਆ। ਆਹ ਜਿਹੜੇ ਅੰਬਾਨੀ ਭਰਾ ਸੀਗੇ, ਇਹਨਾਂ ਦੇ ਕੀ ਹਾਲਾਤ ਹੋਏ, ਜਿਹੜਾ ਦੂਜਾ ਉਹਦੇ ਪਿਓ ਦੇ ਮਰਨ ਤੋਂ ਬਾਅਦ ਉਹਨਾਂ ਦੇ ਕਿੰਨੇ ਅੰਬਾਨੀ ਅਰਬਾਂ ਪਤੀ ਪਰਿਵਾਰ ਆ, ਇਹਨਾਂ ਦਾ ਪਿਓ ਮਰਿਆ ਧੀਰੂ ਭਾਈ ਅੰਬਾਨੀ, ਤੇ ਇਹਨਾਂ ਦੇ ਕੀ ਅਨਿਲ ਅੰਬਾਨੀ ਤੇ ਮੁਕੇਸ਼ ਅੰਬਾਨੀ ਦੇ ਵਿੱਚ ਕਿੰਨੇ ਸਾਲ ਕੋਰਟ ਕੇਸ ਚੱਲੇ ਤੇ ਅਨਿਲ ਅੰਬਾਨੀ ਦਾ ਬੇੜਾ ਗਰਕ, ਦਿਵਾਲਾ ਨਿਕਲ ਗਿਆ। ਕੀ ਹਾਲਾਤ ਹੋਏ ਉਹਦੇ ਆਪਣੇ ਸਾਰੇ ਸਾਹਮਣੇ। ਤੇ ਮੁਕੇਸ਼ ਅੰਬਾਨੀ ਭਰਾ ਭਰਾ ਦੇ ਹੀ ਨਹੀਂ ਰਹਿਣ ਦਿੰਦਾ ਹੈਗਾ। ਇਹ ਮਨ ਹੈ, ਇਹ ਮਨ ਨੇ ਸੰਤੁਸ਼ਟ ਨਹੀਂ ਹੋਣਾ, ਭਰਾ ਭਰਾ ਨੂੰ ਨਹੀਂ ਰਹਿਣ ਦਿੰਦਾ, ਕੋਈ ਰਿਸ਼ਤਾ ਨਹੀਂ ਰਹਿਣ ਦਿੰਦਾ ਮਨ। ਇਹ ਕਰਕੇ ਵੀ ਹਰ ਸਮੇਂ ਪੈਸਾ ਠੀਕ ਆ, ਲੋੜ ਆ, ਆਪਾਂ ਨੂੰ ਕਿਰਤ ਕਰਨੀ ਚਾਹੀਦੀ ਆ ਤੇ ਆਪਾਂ ਜਿਹੜੀਆਂ ਲੋੜਾਂ ਵਾ ਉਹ ਪੂਰੀਆਂ ਕਰੀਏ। ਜੇ ਸਰੀਰ ਥੱਕ ਗਿਆ ਸੌਂ ਜਾਓ, ਜੋ ਵੀ ਆਪਣਾ ਖਾਣ ਭੁੱਖ ਲੱਗੀ ਆ ਖਾ ਲਓ, ਜਿੱਥੇ ਧਨ ਦੀ ਲੋੜ ਹੈ ਚਾਹੇ ਵਰਤੋ, ਨਜਾਇਜ਼ ਪੈਸਾ ਨਹੀਂ ਵਰਤਣਾ ਚਾਹੀਦਾ ਜੇ ਨਹੀਂ ਗਾ ਤਾਂ, ਤੇ ਨਾ ਦੱਬ ਕੇ ਰੱਖੋ ਤੇ ਨਾ ਖੁੱਲ੍ਹ ਗਿਆ, ਆਪਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ, ਪਰ ਮਨ ਕਦੇ ਸੰਤੁਸ਼ਟ ਨਹੀਂ ਹੁੰਦਾ। ਇਹ ਗੱਲ ਆ ਤੁਸੀਂ ਸਹਿਮਤ ਆ ਤੇ ਸਹਿਮਤ ਹੋਵੋਗੇ, ਤੁਸੀਂ ਦੱਸ ਸਕਦੇ ਕਮੈਂਟ ਦੇ ਵਿੱਚ, ਤੇ ਤੁਹਾਡੇ ਕੋਈ ਹੋਰ ਵਿਚਾਰ ਹੈ, ਤੁਸੀਂ ਵਿਚਾਰ ਦੱਸੋ, ਆਪਾਂ ਸਹਿਮਤ ਹੋਵਾਂਗੇ, ਪੜ੍ਹਾਂਗੇ ਤੁਹਾਡੇ ਵਿਚਾਰ ਕੀ ਆ। ਤੇ ਪਰ ਮਨ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ। ਇਹ ਕਰਕੇ ਇਹ ਬੇਨਤੀ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਡੇ ਕੀ ਵਿਚਾਰ ਆ। ਤੇ ਫਿਰ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।